ਇਦਾਂ ਜੀ ਲੱਗਦੀ ਤਾੜੀ ਮੈਕਡੋਨਲ ਕਾਫੇ ਤੇ ਕੀ ਰਾਤ ਆਗਲ ਲੱਗੀ ਜਿਸ ਨਾਲ ਤੁਹਾਡੀ ਸਾਰੀ ਦੁਕਾਨ ਜਿਹੜੀ ਸੜ ਕੇ ਸੁਆਹ ਗਈ ਇਹ ਸਾਰਾ ਮਾਮਲਾ ਜੀ ਸਰ ਇਹਨਾਂ ਥੋੜੇ ਦਿਨ ਪਹਿਲਾਂ ਆਪਾਂ ਨਾਲ ਇੱਥੇ ਕੰਮ ਕਰਦੇ ਬੇ ਸੀ ਤੇ ਨਾ ਤਿੰਨ ਕਚਾ ਆ ਜਨੇ ਮੁੰਡੇ ਆਏ ਤੇ ਉਹਨਾਂ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ ਤੇ ਅਹੀਂ ਪੈਸੇ ਮੰਗੇ ਮੇਰੀ ਵਾਈਫ ਬੈਠੀ ਇੱਥੇ ਉਹਨਾਂ ਨੇ ਪੈਸੇ ਮੰਗੇ ਥੋੜੀ ਬਤਮੀਚੀ ਜਿਹੀ ਕੀਤੀ ਉਹਨਾਂ ਨੇ ਤੇ ਜਦੋਂ ਆਪਾਂ ਨੂੰ ਕਹਿ ਬਚ ਨਹੀਂ ਪੈਸੇ ਦੇਣ ਤੁਸੀਂ ਜਾਓ ਇੰਨੀ ਗੱਲ ਕਹੀਆ ਤੇ ਇਹ ਮੁੰਡੇ ਪਿੱਛੋਂ ਨਹੀਂ ਆਣ ਕੇ ਇਹ ਮੁੰਡੇ ਸਿਰ ਸੁਰ ਪਾੜ ਕੇ ਬਹੁਤ ਛੱਟ ਲੱਗ ਗਏ ਆ ਤੇ ਅਹੀਂ ਥਾਣੇ ਵੀ 2 ਵਜੇ ਦਰਖਾ ਦਿੱਤੀ ਆ ਤੇ ਇੱਕ ਵਾਰੀ ਇਹਦੀ ਉਹਨੂੰ ਦਿੱਤੀ ਮੁੰਡੇ ਦੇ ਸਿਰ ਸੁਰ ਪਾੜ ਕੇ ਇੱਕ ਵਾਰੀ ਮੈਨੂੰ ਫੇਰ ਧਮਕੀ ਦੇ ਦਿੰਦੇ ਉਹ ਤੈਨੂੰ ਗੋਲੀਆਂ ਮਾਰ ਦੇਣੀ ਤੱਕਾ ਦਣਾ ਤੇ ਦੋ ਦਰਖਾਸਤਾਂ ਥਾਣੇ ਦਿੱਤੀ ਵੇਖਿਆ ਤੇ ਅੰਦਰ ਅੱਗ ਲੱਗੀ ਚਾਨ ਬੁੱਝ ਕੇ ਅੱਗ ਲਾਈ ਹਰ ਇੱਕ ਚੀਜ਼ ਕੱਲੀ ਕੱਲੀ ਸਾੜ ਕੇ ਗਈ ਲੱਗ ਲੋਗੇ ਕੋਈ ਮਤਲਬ ਸਾਰਾ ਕੁਝ ਨਹੀਂ ਬਚਿਆ ਸਾਰੀ ਦੁਕਾਨ ਸਾੜ ਕੇ ਸੁਆਹ ਹੋ ਗਈ ਏ ਕਿੰਨਾ ਕੁ ਨੁਕਸਾਨ ਹੋਇਆ ਸਰ ਕੀ ਕੀ 5-7 ਲੱਖ ਦਾ ਸਾਰਾ ਟੋਟਲ ਹੀ ਸੜ ਗਿਆ ਓਵਨ ਹੀ ਵੱਡੇ ਪੀਜ਼ਾ ਓਵਨ ਵੱਡੇ ਹੀ ਮਾਈਕ੍ਰੋਵੇਵ ਹੀ ਵੱਡੇ ਫਰਾਈਰ ਹੀ ਵੱਡੇ ਫ੍ਰਿਜ ਹੀ ਏਸੀ ਹੀ ਕੈਂਡੀਆਂ ਹੀ ਪੱਖੇ ਹੀ ਏਸੀ ਹੀ ਸਾਰਾ ਕੁਝ ਬਲਨ ਸਾਰਾ ਕੁਝ ਹੀ ਸੁਆਹ ਹੋ ਗਿਆ ਤੇ ਇਹ ਕਿੰਨਾ ਕੁ ਨੁਕਸਾਨ ਕੌਣ 6 ਲੱਖ ਤੋਂ ਪਲੱਸ ਇਹਦੇ ਤੇ ਤਾਂ ਮੁੱਚਾ ਕਿਹਾ ਜੇ ਇਹੋ ਹੀ ਮੁੰਡੇ ਆਕਾਸ਼ਦੀਪ ਮੁੰਡਾ ਇੱਕ ਇੱਕ ਅਬੀ ਆਦੇ ਇੱਕ ਮੁੰਡਾ ਬੰਟੀ ਇਹਨਾਂ ਨਾਲ ਇਹੋ ਹੀ ਉਸ ਦਿਨ ਇੱਥੇ ਆਣ ਕਿ ਵਾਈਫ ਬੈਠੀ ਉਹਦੇ ਥੋੜੀ ਮਖੌਲ ਬਾਜੀ ਕੀਤੀ ਉਹਨਾਂ ਨੇ ਆਈਂ ਘਾਇਆ ਤੇ ਇਹਦੇ ਕਿਤੇ ਮੁੰਡੇ ਦੇ ਗੱਲ ਪਾ ਕੇ ਮੇਰੇ ਸਾਟੇ ਪੇੜਾ ਲੱਗ ਗਏ ਅਸੀਂ ਥਾਣੇ ਦੋ ਤਰਕਾਸਾ ਦਿੱਤੀ ਉਹ ਤੋਂ ਬਾਅਦ ਵੀ ਕੋਈ ਸਾਰੇ ਹੀ ਜਾਣੇ ਰਹੇ ਆ ਜਾ ਕੇ ਬੈਠੇ ਆਈਂ ਨੇ ਰੇ ਬੈਠੇ ਆਈਂ ਨੇ ਕੋਈ ਫਰਵਾਈ ਨਹੀਂ ਕੀਤੀ ਹਾਰ ਕੇ ਹੀ ਜਾਣਾ ਛੱਡਿਆ ਤੇ ਅੱਜ ਸਾਰਾ ਆ ਕੰਮ ਹੋ ਗਿਆ ਕਹਿੰਦਾ ਵੀ ਜੇ ਉਦੋਂ ਸੁਣਵਾਈ ਹੁੰਦੀ ਤੁਹਾਡੀ ਹਾਂ ਜੀ ਜੇ ਉਦੋਂ ਸੁਣਵਾਈ ਹੋਈ ਹੁੰਦੀ ਨਾਥ ਉਹ ਪਸਾਜ ਕਿੱਦੇ ਘੋਮਤ ਰਹਿੰਦੇ ਆ ਇਦਾਂ ਹੀ ਫੇਰ ਕਹਿੰਦੇ ਆ ਵੀ ਉਹਨਾਂ ਨੇ ਸਾਡਾ ਜਿੱਥੇ ਖਲੋਂਦੀ ਨਿਕਲ ਕੇ ਲਾਵਨੇ ਕੀ ਕਾਲਿਆ ਸਾਡਾ ਉਹ ਫੇਰ ਚੋੜੇ ਘੋਮਰੇ ਸਾਨੂੰ ਫੇਰ ਸਰ ਧਮਕੀ ਦਿੰਦੇ ਆ ਤੁਹਾਨੂੰ ਕਹਿੰਦੇ ਕੋ ਦਾਲਾ ਦਾ ਥਾਣੇ ਜਾਂਦੇ ਆ ਥਾਣੇ ਜਾ ਕੇ ਕੋ ਸੁਣਵਾਈ ਨਹੀਂ ਹੁੰਦੀ ਸਰ ਮੰਗ ਇਨਸਾਫ ਹੀ ਹੈ ਤੁਹਾਡੇ ਸਾਹਮਣੇ ਇਹਨਾਂ ਨੁਕਸਾਨ ਹੋ ਗਿਆ ਮੈਂ ਤਾਂ ਇਦਾਂ ਲੋਕਾਂ ਕੋਲ ਪੈਸੇ ਫੜ ਫੜ ਕੇ ਕੰਮ ਸ਼ੁਰੂ ਕੀਤਾਈ ਕਰਦਾ ਚੋਕੇ ਕੰਮ ਸ਼ੁਰੂ ਕੀਤਾਈ ਤੋਂ ਸਾਰਾ ਨੁਕਸਾਨ ਹੋ ਗਿਆ ਮੇਰੇ ਤੋਂ ਕੋਈ ਕੁਸ਼ੀ ਮੈਨਾਂ ਕਾਹ ਚੁ ਕੀ ਨਾ ਤੜਕਾ Akashdeep Singh ਹਾਂ ਜੀ Akashdeep ਕੀ ਸਾਰੀ ਰਾਤ ਅੱਗ ਲੱਗ ਕੇ ਤੜਕਿਆ ਆਵੇ ਮੇਰੇ ਕਮਰਚਾਰੀ ਸਾਰੇ ਤਿੰਨ ਮੁੰਡੇ ਆਏ ਉਹ ਆ ਗਏ ਆ ਥੋੜੇ ਦਿਨ ਹੀ ਹੋ ਗਏ ਇਹ ਤੇ ਪੀਤੀ ਹੈ ਗਈ ਉਹਨਾਂ ਨੇ ਆਨਕੇ ਇੱਥੇ ਪੀ ਕੇ ਆਰਡਰ ਦਿੱਤਾ ਮੈਂ ਬਣਾ ਕੇ ਤੇ ਮੈਂ ਪੈਸੇ ਮੰਗਦੇ ਆਨਕੇ ਕਹਿੰਦੇ ਪੈਸੇ ਨਹੀਂ ਦੇਨੇ ਤੇ ਮੈਂ ਚਾ ਕੋਈ ਨਹੀਂ ਦੇਨੇ ਚੱਲ ਜੋ ਇੰਨੀ ਗੱਲ ਕਹੀ ਤੇ ਮੈਂ ਗੱਲੇ ਜੀ ਬੈਠਾ ਮਗਲੋਂ ਦੀ ਆਏ ਤੇ ਆਨਕੇ ਬਰੇ ਗੱਲ ਪੈ ਗਏ ਛੱਟ ਲੱਗ ਗਈ ਛੱਟ ਲੱਗ ਗਈ ਇੱਥੇ ਮਸਤ ਰਸ ਰਸ ਉਪਾਰ ਗਏ ਤੇ ਕੁੜੀ ਨੇ ਹੀ ਬਤਮੀਜੀ ਬੜੀ ਕੀਤੀ ਸੀ ਇਹਨਾਂ ਨੇ ਤਾਂ ਥਾਣੇ ਹਾਂ ਜੀ ਮਾਂਜੀ ਥਾਣੇ ਗਿਆ ਪਰ ਨਹੀਂ 2-3 ਦਿਨ ਜਾਂਦੇ ਰਹੇ ਪਰ ਨਹੀਂ ਸੁਣਾਈ ਨਹੀਂ ਹੋਈ ਹੱਡੀ ਉੱਤੇ ਹਸਪਤਾਲ ਦਾ ਹੁਣ ਹਾਂ ਜੀ ਉੱਥੇ ਰੇ ਮੈਂ 1 ਦਿਨ ਲਿਆ ਅੱਛਾ ਤੁਹਾਡਾ ਕੱਟੀ ਆ ਉੱਥੇ ਅੰਐ ਥਾਣੇ ਕੱਟ ਕੇ ਦੇਖੀਏ ਥਾਣੇ ਕੱਟ ਕੇ ਦੇਖੀਏ ਉਥੋਂ ਕਢਵਾ ਕੇ ਥਾਣੇ ਦੇ ਕੇ ਆਇਆ ਐਮ ਆਰ ਆਰ ਪਰ ਫਿਰ ਵੀ ਕੋਈ ਸੁਣਾਈ ਨਹੀਂ ਔਰ ਇਦਾਂ ਕੁਮ ਨਦੇ ਫਰੀਕਾਰ ਚ ਦੇ ਤੁਹਾਡਾ ਕੀ ਦੋਸ਼ ਹੈ ਵੀ ਆਦੂ ਸੀ ਕਿ ਮੈਨੂੰ ਉਹਨਾਂ ਨੂੰ ਯਾਨਾ ਉਧਰ ਹੀ ਪੱਕਾ ਹੀ ਸੀ ਸਾਕ ਉੱਥੇ ਹੀ ਆ ਉਹਨਾਂ ਤੇ ਹੀ ਮਾਰ ਕਰ ਮੰਗਰਨ ਸੁਹਾਬ ਚਈਦਾ ਲੇਕਿਨ ਇਹ ਪਹਿਲੇ ਲੱਗੇ ਆ ਵੇਖੋ ਸਾਰੀ ਦੁਕਾਨ ਸੱਦੀ ਤੁਹਾਡੇ ਸਾਹਮਣੇ ਹੀ ਸਾਰਾ ਉਹਦੀ ਮਕਡੋਵਲ ਕਾਫੇ ਤੇ ਜਿਹੜੀ ਆ ਅੱਜ ਅੱਗ ਲੱਗੀ ਤੇ ਉਹਨਾਂ ਦਾ ਦੋ ਸਾਰੀ ਦੁਕਾਨ ਜਿਹੜੀ ਸਰਕੇ ਸਵਾਹ ਗਈ ਤੇ ਉਹਨਾਂ ਦਾ ਦੋਸ਼ ਹੈ ਵੀ ਸਾਡੀ ਅੱਗ ਲਗਾਈ ਗਈ ਇਸ ਤੋਂ ਪਹਿਲਾਂ ਵੀ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ ਕਿਤੇ ਦੋ ਉਹਨਾਂ ਦੀ ਹਾਲ ਹੀ ਕਿੜੀ ਆ ਸਾਰਾ ਕੇਸ ਜਿਹੜਾ ਪੈਟਿੰਗ ਆ ਅੱਜ ਇਹਨਾਂ ਦੀ ਅੱਗ ਲੱਗੀ ਤੁਜੀ ਮੌਕੇ ਤੇ ਆ ਕੀ ਕਹਿੰਦੇ ਇਹਨਾਂ ਲੋਕ ਕੁਝ ਦਿਨ ਮਤਲਬ ਪਹਿਲਾਂ ਇੱਕ ਦਿਖਾ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੀ ਸੀ ਆਕਾਸ਼ ਨਾਮ ਦਾ ਮੁੰਡਾ ਇੱਕ ਦੋ ਦੇ ਨਾਲ ਹੋਰ ਸਾਥੀ ਨੇ ਉਹਨਾਂ ਨੇ ਦੁਕਾਨ ਤੇ ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤਾ ਤੇ ਮਤਲਬ ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ ਸਿਰ ਤੇ ਸੱਟ ਮਾਰੀ ਤੇ ਫਿਰ ਇਹਨਾਂ ਨੇ ਮੈਡੀਕਲ ਲਿਆ ਜੀ ਤੇ ਇਹਦਾ ਮੈਡੀਕਲ ਐਕਸ ਰਿਪੋਰਟ ਵੀ ਕਰ ਨਹੀਂ ਆ ਜੇ ਨੰਦੀ ਆਈ ਤੇ ਉਹਦੇ ਸਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ ਮਨਤੋਸੀ ਦੇ ਘਰ ਤੋਸੀ ਘਰ ਨਹੀਂ ਮਿਲਿਆ ਇੱਕ ਦਿਨ ਇਹਨਾਂ ਦਾ ਇਹਨਾਂ ਦਾ ਸਭ ਬਾਜ਼ਾਰ ਖੜਾ ਸੀ ਬਾਜ਼ਾਰ ਕਿਹਨਾਂ ਤੇ ਬਾਜ਼ਾਰ ਵੇਖ ਕੇ ਪੁੱਸ ਨੂੰ ਵੇਖ ਕੇ ਤੇ ਭੱਜ ਗਿਆ ਉਹਨਾਂ ਦੇ ਘਰ ਦੇ ਆਨ ਪੁੱਛਿਆ ਵੀ ਕਿੱਥੇ ਆਉਂ ਕਹਿੰਦੇ ਜੀ ਸਾਡੇ ਮੁੰਡੇ ਜਰੇ ਆ ਉਹ ਨਸ਼ਈਆ ਤੇ ਘਰ ਨਹੀਂ ਹੁੰਦੇ ਤੇ ਜਦੋਂ ਵੀ ਘਰ ਆਏ ਅਸੀਂ ਤੁਹਾਨੂੰ ਦਫਾਦਾਂਗੇ ਅੱਜ ਉਹਨੇ ਥਣੇ ਕੇ ਇਹਨਾਂ ਕਹੇ ਦੁਕਾਨ ਤੇ ਅੱਗ ਲੱਗੀ ਹੈ ਮੈਂ ਆ ਕੇ ਮੌਕਾ ਦੇਖਿਆ ਵਾ ਬਾਕੀ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਉਹ ਪ੍ਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਹੈ ਕਿਉਂਕਿ ਜਿਸ ਉਦੋਂ ਲੱਗੀ ਸੀ ਤੇ ਕੋਈ ਚੀਜ਼ ਨਹੀਂ ਬਚਣੀ ਤੇ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਇਸ ਹਿਸਾਬ ਨਾਲ ਜਾਪਦਾ ਵੀ ਇਹ ਆਪਕੇ ਸੇ ਵਿਅਕਤੀ ਦਾ ਜਾਨ ਪੁੱਝ ਕੇ ਸਰਾਰਥ ਨਾਲ ਅੱਗ ਲਾਈ ਗਈ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹਨਾਂ ਨੂੰ ਜਿਹਨਾਂ ਤੇ ਸ਼ੱਕ ਵਾ ਜਿੰਨਾ ਹਾਂ ਦਰਖਾਤਾਂ ਦੀ ਆ ਗਈ ਮੇਰੇ ਕੋਲ ਆ ਜਿੰਨਾ ਤੇ ਇਸ਼ਕਿਆਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਕਰਦੇ ਆ